ਦੀ ਲੋਹੜੀ ਮਨਾਏ ਜਾ ਰਹੇ ਨੇ। ਸੋ ਧੀਆਂ ਸਾਡੀਆਂ ਸਮਾਜ ਦੇ ਵਿੱਚ ਇਹਨਾਂ ਦੀ ਬਹੁਤ ਵਿਸ਼ੇਸ਼ਤਾ ਹੈ। ਸੋ ਸਾਰੀਆਂ ਧੀਆਂ ਨੂੰ ਅਸੀਂ ਮੈਂ ਲੱਖ ਲੱਖ ਮੁਬਾਰਕ ਕਰਦਾ ਸਟਾਫ ਨੂੰ।
ਬਾਪੂ ਦਾ ਮੁੰਡਾ ਚੜ੍ਹ ਚੜ੍ਹ ਜਾਂਦਾ, ਬਾਪੂ ਦਾ ਮੁੰਡਾ ਚੜ੍ਹ ਚੜ੍ਹ ਜਾਂਦਾ, ਕੱਪੜੇ ਪਾ ਕੇ ਪੁੱਠੇ, ਕੱਪੜੇ ਪਾ ਕੇ ਪੁੱਠੇ।
ਤਾੜੀ ਤੇ ਉੱਠ ਆਵਾਂਗੇ, ਤੇਰਾ
ਤਿਲ ਕਿੱਥੇ ਨੇ ਤਿਲ? ਹਲੇ।
ਜਦੋਂ ਜਵਾਨੀ ਚੜ੍ਹਦੀ, ਬੇਬੇ ਉਦਣ ਨਾਗ ਵਾਂਗੂ ਲੜਦੀ, ਲੜਦੀ ਸੀ, ਬੇਬੇ ਉਦਣ ਨਾਗ ਵਾਂਗੂ ਲੜਦੀ ਸੀ।
ਜਦੋਂ ਜਵਾਨੀ ਵਾਲਾ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਪੰਜਾਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵਰਗਾ ਬੋਲ ਸੀ ਵੇ ਜ਼ਾਲਮਾ, ਪੰਜਲੀ ਵਰਗਾ ਬੋਲ।
ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜ ਅੱਜ ਪਹੁੰਚ ਕੇ ਲੋਹੜੀ ਦਾ ਤਿਉਹਾਰ ਜੇ ਪੰਜਾਬ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ। ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਜਿਹੜੇ ਕਿ ਚੈਨਲ ਵਾਲੇ ਬੂਟਾ ਲੱਦੜ ਜੀ, ਉਹਨਾਂ ਦੇ ਇੱਥੇ ਆਉਣ ਤੇ ਸਾਡੇ ਹਿਊਮਨ ਰਾਇਟਸ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਪੰਜਾਬ ਇੰਡੀਆ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੁਸ਼ੀ ਦੇ ਮੌਕੇ ਤੇ ਆ ਕੇ ਇਸ ਰੌਣਕ ਨੂੰ ਵਧਾਇਆ। ਜਿਵੇਂ ਕਿ ਅਸੀਂ ਬੜੇ ਲੰਮੇ ਸਮੇਂ ਤੋਂ, ਤਕਰੀਬਨ ਵੀ ਕਹਿ ਲਈਏ ਦੋ ਹਜ਼ਾਰ ਨੌਂ ਤੋਂ ਇਹ ਜਿਹੜੇ ਕਿ ਲੋਹੜੀ ਦਾ ਛੋਟੀਆਂ ਬੱਚਿਆਂ ਦਾ ਪ੍ਰੋਗਰਾਮ ਆ ਜਿਹੜਾ ਮਨਾਉਂਦੇ ਆ ਰਹੇ ਹਾਂ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜੇਕਰ ਸਾਡਾ ਇਕੱਠ ਆ, ਅਸੀਂ ਉਦੋਂ ਹੀ ਇਹ ਕੰਮ ਕਰ ਸਕਦੇ ਹਾਂ। ਜਿਵੇਂ ਕਿ ਅਸੀਂ ਇੱਕ ਹਿਊਮਨ ਰਾਇਟਸ ਸੋਸ਼ਲ ਵੈਲਫੇਅਰ ਵੱਲੋਂ ਸਾਰੀ ਸਾਡੀ ਸਮੁੱਚੀ ਟੀਮ, ਸਾਡੇ ਨਾਲ ਸਾਡੇ ਕੌਮੀ ਚੇਅਰਮੈਨ ਸਤੀਸ਼ ਕੁਮਾਰ ਵਰਮਾ ਜੀ, ਨਿਰਮਲ ਦੂਲੋ ਜੀ, ਜਿਹੜੇ ਕਿ ਸਾਡੇ ਐਨ ਆਰ I wing ਦੇ ਇੰਡੀਆ ਦੇ ਪ੍ਰੈਜ਼ੀਡੈਂਟ ਨੇ, ਅਤੇ ਸਾਡੀ ਸਾਰੀ ਜ਼ਿਲ੍ਹੇ ਦੀ ਟੀਮ, ਅਤੇ ਸਾਡੇ ਗੁਰਿੰਦਰ ਮੈਡਮ ਜੀ ਜ਼ਿਲ੍ਹਾ ਚੇਅਰਪਰਸਨ, ਬਲਜਿੰਦਰ ਕੌਰ ਜੀ ਸਾਡੇ ਸੀਨੀਅਰ ਜਿਹੜੇ ਕਿ ਵਾਈਸ ਪ੍ਰਧਾਨ ਨੇ ਪੰਜਾਬ ਦੇ, ਅਤੇ ਹੋਰ ਸਾਡੇ ਸਾਰੇ ਵੱਖ-ਵੱਖ ਅਹੁਦੇਦਾਰ ਸਾਹਿਬਾਨ ਪਹੁੰਚੇ ਨੇ ਇੱਥੇ, ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਸਵੀਰ ਕੌਰ ਜੀ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਨ੍ਹਾਂ ਨੇ ਬੱਚਿਆਂ ਨੂੰ ਲਿਆ ਕੇ ਇਹਨਾਂ ਮੰਨ ਲਓ ਪ੍ਰਬੰਧ ਕੀਤਾ। ਕਿਉਂਕਿ ਜੇਕਰ ਅੱਜ ਗੱਲ ਕਰੀਏ, ਆਪਾਂ ਬੜੇ ਲੰਮੇ ਸਮੇਂ ਦੀ ਗੱਲ ਕਰੀਏ ਵੀ ਮੁੰਡੇ ਜਿਹੜੇ ਕਿ ਅੱਗੇ ਸੀ, ਪਰ ਅੱਜ ਨੇ ਜਿਹੜੀਆਂ ਬੱਚੀਆਂ ਅੱਗੇ ਨੇ। ਬੱਚਿਆਂ ਨੂੰ ਅੱਗੇ ਕਰਨ ਵਾਸਤੇ ਵੀ ਸਾਡੇ ਸਮਾਜ ਦਾ ਜਿਹੜਾ ਕਿ ਸਹਿਯੋਗ ਆ ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਨੂੰ ਹੌਸਲੇ ਦੀ ਜ਼ਰੂਰਤ ਆ। ਅੱਜ ਸਾਡਾ ਸਮਾਜ ਆ ਜਿਹੜਾ, ਜੋ ਸਾਡੇ ਨੌਜਵਾਨ ਬੱਚਿਆਂ ਨੇ, ਇਹਨਾਂ ਨੂੰ ਜੇਕਰ ਅੱਜ ਹੌਸਲੇ ਨੇ, ਅੱਜ ਇਸੇ ਕਰਕੇ ਉੱਚ ਅਹੁਦਿਆਂ 'ਤੇ, ਭਾਵੇਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੋਵੇ, ਐਸ ਐਸ ਪੀ ਦੀ ਗੱਲ ਕਰੀਏ, ਉੱਥੇ ਵੀ ਸਾਡੀ ਸਾਡੇ ਮੈਡਮ ਨੇ ਐਸ ਐਸ ਪੀ ਖੰਨੇ ਦੇ ਵਿੱਚ ਬੜੀ ਦੇਰ ਤੋਂ ਨੇ, ਜਿਨ੍ਹਾਂ ਨੇ ਨਸ਼ਿਆਂ 'ਤੇ ਨੱਥ ਪਾਉਣ ਵਾਸਤੇ ਮੰਨ ਲਓ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਾ- ਜਾ ਕੇ ਦਿਨ ਨਾ ਰਾਤ ਦੇ ਨੂੰ ਛੱਡ ਕੇ ਮੰਨ ਲਓ ਬੜਾ ਵਧੀਆ ਤਰੀਕੇ ਨਾਲ ਵਰਕ ਕਰ ਰਹੇ ਨੇ। ਇਸੇ ਤਰ੍ਹਾਂ ਕਿਉਂਕਿ ਉਹਨਾਂ ਨੂੰ ਹੌਸਲਾ ਵੀ ਜਿਹੜਾ ਸਾਡਾ ਸਮਾਜ ਆ ਜਾਂ ਸਾਡੇ ਸਮਾਜਿਕ ਤੌਰ 'ਤੇ ਜਥੇਬੰਦੀਆਂ ਨੇ, ਉਹ ਸਾਡੇ ਨਾਲ ਨੇ, ਤਾਂ ਕਿ ਅਸੀਂ ਇਹਨਾਂ ਨੂੰ ਨੱਥ ਪਾ ਸਕਦੇ ਹਾਂ। ਅੱਜ ਇਸੇ ਕਰਕੇ ਜਿਹੜੇ ਕਿ ਬੱਚੇ ਨੇ, ਅਸੀਂ ਆਪਣੇ ਵੱਲੋਂ ਹਿਊਮਨ ਰਾਇਟਸ ਸੋਸ਼ਲ ਵੈਲਫੇਅਰ ਵੱਲੋਂ ਬੱਚਿਆਂ ਨੂੰ ਸਮਾਨ ਦੇ ਕੇ, ਸੂਟ ਵਗੈਰਾ ਹੋਰ ਸਮਾਨ ਦੇ ਕੇ ਅਸੀਂ ਉਹਨਾਂ ਨੂੰ ਸਨਮਾਨਿਤ ਦੇ ਰਹੇ ਹਾਂ। ਅਤੇ ਅਸੀਂ ਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਕਰਾਂਗੇ ਵੀ ਕੁੜੀਆਂ ਜਿਹੜੀਆਂ ਨੇ ਪੜ੍ਹ ਲਿਖ ਕੇ ਇੱਦਾਂ ਹੀ ਅਫਸਰ ਲੱਗਣ, ਭਾਵੇਂ ਜੱਜ ਸਾਹਿਬ ਦੀ ਗੱਲ ਕਰੀਏ, ਭਾਵੇਂ ਆਪਾਂ ਐਸ ਐਸ ਪੀ ਦੀ, ਡੀ ਐਸ ਪੀ ਦੀ, ਐਸ ਡੀ ਐਮ ਦੀ ਗੱਲ ਕਰੀਏ, ਵੱਖ-ਵੱਖ ਉੱਚੇ ਅਹੁਦਿਆਂ 'ਤੇ ਸਾਡੀਆਂ ਅੱਜ ਬੇਟੀਆਂ ਬੈਠੀਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਇੱਥੇ ਪਹੁੰਚਣ 'ਤੇ ਸਾਡੇ ਦਫ਼ਤਰ 'ਤੇ ਅਮਲੋਹ ਰੋਡ ਖੰਨੇ 'ਤੇ ਅਤੇ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਨੂੰ ਅਸੀਂ ਮੁਬਾਰਕ ਵੀ ਦਿੰਦੇ ਹਾਂ।
ਲੋਹੜੀ ਦਾ ਤਿਉਹਾਰ ਅੱਜ ਕੁੜੀਆਂ ਦਾ, ਅ, ਲੋਹੜੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਕੌਮੀ ਪ੍ਰਧਾਨ ਨੇ ਜਿਹੜੇ ਬਾਬੂ ਸਤੀਸ਼ ਵਰਮਾ ਜੀ ਅਤੇ ਸਾਡੇ ਪ੍ਰਧਾਨ ਗੁਰਦੀਪ ਸਿੰਘ ਮਦਨ ਜੀ ਅਤੇ ਮੈਡਮ ਢਿੱਲੋਂ ਜੀ ਅਤੇ ਨਾਲ ਉਹਨਾਂ ਦੇ ਮੈਡਮ ਗੁਰਿੰਦਰ ਜੀ, ਸਾਰੇ ਸਮੁੱਚੀ ਟੀਮ ਦੇ ਜਿਹੜੇ ਮੈਂਬਰ ਇੱਥੇ ਇਕੱਠੇ ਹੋਏ ਨੇ ਅਤੇ ਇਹਨਾਂ ਨੇ ਸਾਨੂੰ ਬੁਲਾਇਆ, ਇੱਜ਼ਤ ਮਾਣ ਬਖਸ਼ਿਆ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਬਾਕੀ ਜੋ ਬੱਚਿਆਂ ਨੇ ਆਪਣਾ ਦਿਖਾਇਆ ਪ੍ਰੋਗਰਾਮ ਇੱਥੇ ਲੋਹੜੀ 'ਤੇ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਹਿ ਸਕਦਾ, ਬੱਚਿਆਂ ਨੂੰ ਇਨਕਰੇਜਮੈਂਟ ਹੋ ਰਹੀ ਹੈ। ਅਤੇ ਸਾਰੇ ਨਗਰ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਅਸੀਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਨੂੰ ਲੋਹੜੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਮੈਂ। ਪਰਮਾਤਮਾ ਜਿਹੜਾ ਸਭ ਨੂੰ ਖੁਸ਼ੀਆਂ ਭਰਿਆ ਇਹ ਸਾਲ ਹੋਵੇ, ਸਭ ਨੂੰ ਖੁਸ਼ੀਆਂ ਮਿਲਣ, ਸਭ ਨੂੰ ਤੰਦਰੁਸਤੀ ਹੋਵੇ। ਬਾਕੀ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਰਾ ਕਵਰੇਜ ਕੀਤੀ ਹੈ। ਸਭ ਨੂੰ ਲੱਖ ਲੱਖ ਵਧਾਈ।
ਸਾ- ਸਾਰੇ ਦੇਸ਼ ਪੰਜਾਬ ਵਾਸੀਆਂ ਨੂੰ ਔਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹ ਵੀ ਜਿਹੜੇ ਸਾਡੇ ਛੋਟੀਆਂ ਬੱਚਿਆਂ ਦੀ ਲੋਹੜੀ ਮਨਾਈ ਹੈ, ਬਹੁਤ ਵੱਡੀ ਸ- ਕਈ ਸਾਲਾਂ ਤੋਂ ਪ੍ਰਾਪਤੀ ਹੋ ਰਹੀ ਹੈ ਇਹ। ਅਸੀਂ ਕਹਿੰਦੇ ਹਾਂ ਬੱਚੀਆਂ, ਲੋਕ ਚਾਹਣ ਵੀ ਸਾਡੇ ਬੱਚੀਆਂ ਹੋਣ। ਹਾਂ, ਬਹੁਤ ਬਹੁਤ ਮੁਬਾਰਕਾਂ ਲੋਹੜੀ।
ਵੱਲੋਂ ਜਿਹੜੀ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹ ਮੈਂ ਕੌਮੀ ਪ੍ਰਧਾਨ ਜਿਹੜੇ ਮਦਨ ਮਦਨ ਜੀ ਗੁਰਦੀਪ ਗੁਰਦੀਪ ਸਿੰਘ, ਇਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਬੱਚਿਆਂ ਨੂੰ ਬੁਲਾ ਕੇ ਜਸਵੀਰ ਕੌਰ ਨਾਫਰੀ ਦੀ ਨਾਲ ਇਹਨਾਂ ਨੇ ਬਹੁਤ ਵਧੀਆ ਇੱਥੇ ਪ੍ਰੋਗਰਾਮ ਰੱਖਿਆ ਵਾ ਜਿਹੜਾ ਲੋਹੜੀ ਦਾ। ਇਹਦੇ 'ਚ ਵਿਸ਼ੇਸ਼ ਤੌਰ 'ਤੇ ਇਹਨਾਂ ਨੇ ਨਿਰਮਲ ਸਿੰਘ ਦੂਲੋ ਉਹਨਾਂ ਨੂੰ ਬੁਲਾਇਆ, ਹੋਰ ਸਤੀਸ਼ ਜੀ ਆਏ, ਸਾਰੇ ਇਹ ਇੱਥੇ ਜਿਹੜੇ ਇਹਨਾਂ ਦੇ ਪ੍ਰਬੰਧਕ ਹੈ। ਮੈਨੂੰ ਦੇਖ ਕੇ ਇੱਥੇ ਬਹੁਤ ਵਧੀਆ ਲੱਗਿਆ ਕਿ ਸਾਡੀਆਂ ਬੱਚੀਆਂ ਅੱਜ ਪੰਜਾਬ ਲੈਵਲ ਦੇ ਉੱਤੇ ਨਹੀਂ, ਇੰਡੀਆ ਲੈਵਲ ਦੇ ਉੱਤੇ ਕੰਮ ਕਰ ਰਹੀਆਂ ਨੇ। ਜਿਹੜੀਆਂ ਬੱਚੀਆਂ ਅੱਜ ਇਹ ਸਾਨੂੰ ਗੀਤ ਗਾ ਕੇ ਖੁਸ਼ੀ ਨਾਲ ਝੂਮ ਕੇ ਦਿਖਾ ਰਹੀਆਂ ਨੇ, ਅਸੀਂ ਚਾਹੁੰਦੇ ਹਾਂ ਵੀ ਇਹ ਬੱਚੀਆਂ ਹਿੰਦੁਸਤਾਨ ਦੇ ਤਾਜ ਦੇ ਉੱਤੇ ਵੀ ਝੂਮਦੀਆਂ ਨਜ਼ਰ ਆਉਣ, ਕਿਉਂਕਿ ਅੱਜ ਬੱਚੀਆਂ ਦਾ ਯੁੱਗ ਐਸਾ ਚੱਲ ਰਿਹਾ ਹੈ ਕਿ ਮੁੰਡੇ ਪਿੱਛੇ ਜਾ ਰਹੇ ਔਰ ਬੱਚੀਆਂ ਅੱਗੇ ਜਾ ਰਹੀਆਂ। ਇਹ ਹਿਊਮਨ ਰਾਈਟਸ ਵੀ ਇੱਕ ਐਸਾ ਕੰਮ ਕਰਦੀ ਹੈ ਕਿ ਜਿਹਦੇ ਨਾਲ ਬੱਚਿਆਂ ਦਾ ਹੌਸਲਾ ਵੱਧਦਾ। ਇਹ ਜਥੇਬੰਦੀ ਲੋਕਾਂ ਦੀ ਭਲਾਈ ਦਾ ਕੰਮ ਵੀ ਕਰਦੀ ਹੈ, ਇਹ ਜਥੇਬੰਦੀ ਲੋਕਾਂ ਦੇ ਫੈਸਲੇ ਕਰਾਉਂਦੀ ਹੈ, ਇਹ ਜਥੇਬੰਦੀ ਨਸ਼ਾ ਵੇਚਣ ਵਾਲਿਆਂ ਨੂੰ ਨੱਥ ਪਵਾਉਣ ਵਾਸਤੇ ਪੁਲਿਸ ਦੀ ਮਦਦ ਕਰਦੀ ਹੈ। ਮੈਂ ਇਹ ਚਾਹੁੰਦਾ ਵੀ ਇਹ ਜਥੇਬੰਦੀਆਂ ਅਗਰ ਉੱਠ ਕੇ ਪੰਜਾਬ 'ਚ ਖੜ੍ਹੀਆਂ ਹੋ ਜਾਣ ਤਾਂ ਜਿਹੜਾ ਇਹ ਛੇਵਾਂ ਦਰਿਆ ਪੰਜਾਬ ਦੇ ਵਿੱਚ ਚੱਲ ਰਿਹਾ ਅੱਜ ਨਸ਼ੇ ਦਾ, ਇਹ ਬਿਲਕੁਲ ਖਤਮ ਹੋ ਜਾਊਗਾ। ਸਰਕਾਰਾਂ ਨੂੰ ਇਹਦੇ ਉੱਤੇ ਪੂਰਾ ਗੌਰ ਕਰਕੇ ਚੱਲਣਾ ਚਾਹੀਦਾ। ਹਿਊਮਨ ਰਾਈਟਸ ਜਿਹੜੀ ਹੈ ਇਹਨਾਂ ਦੀ, ਇਹ ਬਹੁਤ ਵਧੀਆ ਕੰਮ ਕਰ ਰਹੀ ਹੈ। ਅੱਜ ਇਸ ਦਿਹਾੜੇ 'ਤੇ ਜਿੰਨੀਆਂ ਬੀਬੀਆਂ ਆਈਆਂ, ਜਿੰਨੇ ਤੁਸੀਂ ਪ੍ਰੈਸ ਵਾਲੇ ਆਏ ਹੋ, ਜਿੰਨੀਆਂ ਬੱਚੀਆਂ ਆਈਆਂ ਅਤੇ ਹਿਊਮਨ ਰਾਈਟਸ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਪੂਰੇ ਪੰਜਾਬ ਨੂੰ, ਪੂਰੇ ਹਿੰਦੁਸਤਾਨ ਨੂੰ ਲੱਖ ਲੱਖ ਮੁਬਾਰਕਾਂ ਲੋਹੜੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਹ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ ਇੱਥੇ, ਸਾਡੇ ਆਪਣੇ ਗੁਰਦੀਪ ਸਿੰਘ ਮਾਦਨ ਵੀਰ ਜੀ ਬਹੁਤ ਸੀਨੀਅਰ ਨੇ ਤੇ ਆਪਣੇ ਸਤੀਸ਼ ਬਾਬੂ ਜੀ ਆ, ਮੇਰੀਆਂ ਮੈਡਮਾਂ ਸਾਰੇ, ਮੈਂ ਸਾਰਿਆਂ ਦਾ ਨਾਂ ਨਹੀਂ ਲੈਣਾ ਚਾਹੁੰਦੀ ਹੈਗੀ। ਜਾਣੀ ਕਿ ਮੈਂ ਸਾਰੇ ਇਹੀ ਸੰਦੇਸ਼ ਦਿੰਦੀ ਹਾਂ ਵੀ ਬੇਟੀਆਂ ਨੇ, ਜਿਵੇਂ ਹੁਣ ਅੱਗੇ ਬੇਟਿਆਂ ਦੀ ਲੋਹੜੀ ਮਨਾਉਂਦੇ ਸੀਗੇ, ਹੁਣ ਬੇਟੀਆਂ ਦੀ ਲੋਹੜੀ ਮਨਾਓ। ਬੇਟੀਆਂ ਵੀ ਕਿਸੇ ਵੀ ਚੀਜ਼ ਤੋਂ ਘੱਟ ਨਹੀਂ, ਕਿਸੇ ਵੀ ਕੰਮ ਤੋਂ ਘੱਟ ਨਹੀਂ ਗੀਆਂ। ਇਸ ਕਰਕੇ ਹੁਣ ਬਹੁਤ ਵਧੀਆ ਪ੍ਰੋਗਰਾਮ ਕੀਤਾ, ਸਾਰਿਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਭਾਈ ਬਹੁਤ ਬਹੁਤ ਮੁਬਾਰਕਾਂ ਸਾਰੇ ਪੰਜਾਬ ਨੂੰ, ਸਾਰੇ ਆਲ ਵਰਲਡ ਨੂੰ। ਇਹ ਜੇ ਆਪਣੇ ਬੱਚਿਆਂ ਨੂੰ, ਆਪਣੀਆਂ ਬੇਟੀਆਂ ਨੂੰ ਵੀ ਅੱਗੇ ਵਧਾਓ ਅਤੇ ਲੋਹੜੀ ਦੇ ਪ੍ਰੋਗਰਾਮ ਕਦੇ ਵੀ ਮਿਸ ਨਾ ਕਰੋ, ਲੋਹੜੀ ਮਨਾਓ ਬੇਟੀਆਂ ਦੀ।
ਇੱਧਰ ਨੂੰ ਆਇਆ ਇਕੱਲਾ ਜਾ ਤੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਤੁਹਾਡਾ?
ਅਰਾਧਨਾ।
ਕਿਹੜੇ ਸਕੂਲੇ ਪੜ੍ਹਦੇ ਹੋ?
Government girls.
ਅੱਛਾ, ਅ, ਕੀ ਸੁਣਾਏਂਗੇ?
ਲੋਹੜੀ ਬਾਰੇ ਗੀਤ।
ਹਾਂ, ਸੁਣਾਓ, ਦੁੱਲਾ ਭੱਟੀ ਦੁਆਰਾ ਸੁਣਾਓ।
ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਇਹਦਾ ਲਾਲ ਪਟਾਕਾ ਹੋ, ਕੁੜੀ ਦਾ ਸ਼ਾਲੂ ਪਾਟਾ ਹੋ।
ਲੋਹੜੀ ਦਾ ਤਿਉਹਾਰ ਜਿਹੜਾ ਦਿਖਾਇਆ, ਅ, ਪਿਆਰ ਦੇ- ਪੰਜਾਬ ਦੇ ਵਿੱਚ ਅੱਜ ਕੱਲ੍ਹ ਜਿਹੜੇ ਤਿਉਹਾਰ ਨੇ ਇਹ ਤਾਂ ਅਲੋਪ ਹੀ ਹੁੰਦੇ ਜਾ ਰਹੇ ਨੇ। ਇੱਕ ਜਿਹੜਾ ਤਿਉਹਾਰ ਆ ਲੋਹੜੀ ਦਾ ਤਿਉਹਾਰ, ਇਹਦੇ ਵਿੱਚ ਬੱਚੇ ਵੀ ਇਕੱਠੇ ਹੋ ਰਹੇ ਨੇ, ਸਾਰੇ ਭੈਣ ਭਰਾ ਇਕੱਠੇ ਹੋ ਰਹੇ ਨੇ, ਤਿਉਹਾਰ ਸਾਰੇ ਰਲ ਮਿਲ ਕੇ ਸਾਰੇ ਮਨਾ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ।